ਸਵਿੰਦਰ ਸਿੰਘ ਲਾਹੌਰੀਏ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਜਿਵੇਂ ਕਿ ਇਸ ਵੀਡੀਓ ਬਾਰੇ ਮੈਂ ਜ਼ਿਕਰ ਕਰਨ ਲੱਗਾ ਜਿਹੜੀ ਵਾਇਰਲ ਹੋ ਰਹੀ ਹੈ ਕਾਫੀ। ਸੋ ਅੰਮ੍ਰਿਤਸਰ ਦੇ ਜੋ ਡੀਸੀ ਨੇ, ਸਾਡੇ ਸਤਿਕਾਰਯੋਗ ਭੈਣ ਜੀ ਮੈਡਮ ਸਾਕਸ਼ੀ ਸਾਹਨੀ ਜੀ, ਸੋ ਜਿਨ੍ਹਾਂ ਦਾ ਕੰਮ ਕਾਬਲੇ ਤਾਰੀਫ ਹੈ, ਜਿਨ੍ਹਾਂ ਨੇ ਹੜ੍ਹ ਦੇ ਵਿੱਚ ਕਿਸ ਤਰ੍ਹਾਂ ਘਿਰੇ ਲੋਕਾਂ ਦੇ ਨਾਲ ਜਾ ਜਾ ਕੇ ਅੰਦਰ ਉਹਨਾਂ ਨੂੰ ਦਵਾਈਆਂ ਵੰਡ ਰਹੇ ਸੀ, ਉਹਨਾਂ ਨੂੰ ਅਪੀਲ ਕਰ ਰਹੇ ਸੀ ਕਿ ਤੁਸੀਂ ਸਾਡੇ ਨਾਲ ਚੱਲੋ, ਪਾਣੀ ਦੇ ਵਿੱਚ ਤੁਹਾਨੂੰ ਖਤਰਾ ਵਾ। ਤੇ ਬੜੇ ਮੋਢੇ ਨਾਲ ਮੋਢਾ ਅਫਸਰਾਂ ਦੇ ਨਾਲ ਉਹ ਦਿਨ ਰਾਤ ਕਰਕੇ ਕੰਮ ਕਰ ਰਹੇ ਸੀ ਤੇ ਉਹਨਾਂ ਦੀ ਬਦੌਲਤ ਹਰ ਪਾਸੇ ਉਹਨਾਂ ਦੀ ਜੋ ਸ਼ਲਾਘਾ ਹੋ ਰਹੀ ਹੈ। ਤੇ ਇਹ ਵੀ ਵੀਡੀਓ ਮੈਂ ਦੇਖ ਰਿਹਾ ਸੀ ਕੱਲ੍ਹ ਕਿ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹਨਾਂ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ ਪਾ ਕੇ ਜੋ ਸਨਮਾਨਿਤ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਇਸ ਪੰਜਾਬ ਦੀ ਧੀ ਦੀ ਤਾਰੀਫ ਵੀ ਕੀਤੀ ਜਾ ਰਹੀ ਹੈ। ਸੋ ਬਹੁਤ ਵਧੀਆ ਲੱਗਦਾ ਹੈ ਜਦੋਂ ਐਸੇ ਅਫਸਰ ਗਰਾਊਂਡ ਲੈਵਲ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਚੱਲ ਕੇ ਜੋ ਸਾਡਾ ਹੌਸਲਾ ਵਧਾਉਂਦੇ ਨੇ। ਤੇ ਮੈਂ ਸਮਝਦਾ ਕਿ ਜੋ ਸਾਰੇ ਜੇ ਅਫਸਰ ਪੰਜਾਬ ਨੂੰ ਇਹੋ ਜਿਹੇ ਮਿਲ ਜਾਣ ਤੇ ਪੰਜਾਬ ਕਿੰਨਾ ਸੁਧਰ ਜਾਵੇਗਾ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਮੈਂ ਇਹੀ ਦੇਖਦਾ ਕਿ ਅਫਸਰ ਆਪਣੇ ਆਲੀਸ਼ਾਨ ਕੋਠੀਆਂ ਦੇ ਵਿੱਚ ਜਾਂ ਆਪਣੇ ਜੋ ਉਹਨਾਂ ਦੇ ਏਸੀ ਲੱਗੇ ਨੇ ਉੱਥੇ, ਤੇ ਬਹੁਤ ਘੱਟ ਉਹਨਾਂ ਚੋਂ ਨਿਕਲਦੇ ਨੇ, ਥੋੜ੍ਹਾ ਬਹੁਤਾ ਨਿਕਲ ਕੇ ਫੋਟੋਆਂ ਇੱਕ ਦੋ ਖਿਚਵਾ ਕੇ ਤੇ ਵਾਪਸ ਆ ਜਾਂਦੇ ਨੇ। ਪਰ ਮੈਡਮ ਦੇ ਇਸ ਦਲੇਰੀ ਨੂੰ ਸਲਾਮ ਹੈ ਕਿ ਸਾਡੀ ਭੈਣ ਜਿਸ ਤਰ੍ਹਾਂ ਡਟੀ ਹੈ ਤੇ ਇਹਦੀ ਤਾਰੀਫ ਕਰਨੀ ਬਣਦੀ ਹੈ। ਤੋ ਮੈਂ ਆਪ ਸਭ ਨੂੰ ਬੇਨਤੀ ਕਰਦਾ ਵਾਂ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਐਸੀਆਂ ਧੀਆਂ ਤੇ ਸਾਨੂੰ ਮਾਣ ਹੈ ਤੇ ਮਾਣ ਰਹੇਗਾ, ਜਿਹੜੀਆਂ ਹਮੇਸ਼ਾ ਵੇਖੋ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਕਿਸ ਤਰ੍ਹਾਂ ਇਹਨਾਂ ਨੇ ਕੰਮ ਕੀਤਾ ਵਾ। ਸੋ ਸਲਾਮ ਹੈ ਇਸ ਸ਼ੇਰਨੀ ਨੂੰ। ਤੋ ਸਾਰੇ ਵੀਡੀਓ ਨੂੰ ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।